ਹੁਣ ਬੇਇੱਜ਼ਤੀ ਨਹੀਂ ਹੋਣੀ ਚਾਹੀਦੀ ਮੇਰਾ ਵੀਰ। ਤਿੰਨ ਵਾਰੀ ਪਤੰਗ ਉਡਾ ਚੁੱਕੇ ਨੇ ਸਾਡੇ ਇਹ।
ਉਹ ਰਿਕਾਰਡ ਬਣ ਰਿਹਾ।
ਆਹ ਰਿਕਾਰਡ ਬਣ ਰਿਹਾ ਹੌਲੀ ਹੌਲੀ।
ਉਹ ਆ ਕਿੱਥੇ ਫਸੀ ਹੈ?
ਪਟਿਆ ਪਤੰਗ ਵਿੱਚ ਫਸਾ ਕੇ ਪਤੰਗ ਵਢਾਤਾ ਇਹਦਾ।
ਅਜੀਬ ਪ੍ਰਾਣੀ ਹੈ। ਪਤੰਗ ਗਿਰ ਗਿਆ ਜੀ ਸਾਡਾ ਹਰਾ ਨੀਚੇ।
ਅੰਕਲ ਜੀ, ਅੰਕਲ ਜੀ, ਅੰਕਲ ਜੀ।
ਅੰਕਲ ਸੁਣਦਾ ਨਹੀਂ ਜਾਣਗੇ। ਯਾਰਾਂ ਨੇ ਪਤੰਗ ਲਿਆ ਓਏ।
ਇਹ ਪਤੰਗ ਯਾਰਾਂ ਨੇ।
ਓਏ, ਉਡਾਉਣ ਦੀ ਖੁਸ਼ੀ ਚ ਨੱਚਣਾ, ਉਡਾਉਣ ਦੀ ਖੁਸ਼ੀ ਚ।
ਯਾਰਾਂ ਨੇ ਪਤੰਗ ਉਡਾ ਲਿਆ।
ਹੈਲੋ ਦੋਸਤੋ, ਕਿੱਦਾਂ ਹੋ ਸਾਰੇ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਸਾਰਿਆਂ ਸਾਡੇ ਇੱਕ ਨਵੇਂ ਬਲੌਗ ਦੇ ਵਿੱਚ। ਤੇ ਆਪਾਂ ਜੀ ਅੱਜ ਘਰਾਂ, ਅੱਜ ਕਰੀ ਕੰਮ ਦੀ ਛੁੱਟੀ। ਜਿਵੇਂ ਤੁਹਾਨੂੰ ਪਤਾ ਅੱਜ ਹੈਗੀ ਆ ਬਸੰਤ ਪੰਚਮੀ, ਤੇ ਬਸੰਤ ਪੰਚਮੀ ਦੀ ਤਿਆਰੀਆਂ ਸ਼ੁਰੂ। ਇੱਧਰ ਲੱਗ ਗਏ ਨੇ ਪਤੰਗ ਉਡਾਉਣ, ਉਧਰ ਸਪੀਕਰ ਲੱਗ ਗਏ ਨੇ ਕੋਠੇ ਉੱਪਰ। ਤੇ ਹਜੇ ਥੋੜੇ ਬਹੁਤੇ ਉੜੇ ਨੇ ਪਤੰਗ, ਕਿਉਂਕਿ ਸਵੇਰ ਦਾ ਟਾਈਮ ਆ ਹਜੇ। ਤੇ ਦੋ ਪਤੰਗ ਆਪਾਂ ਨੇ ਲੁੱਟ ਲਏ। ਇੱਧਰੋਂ ਡੋਰ ਮੰਗਾਈ ਜਾ ਰਹੀ ਹੈ। ਨਾ ਡੋਰ ਹੈ ਨਾ ਪਤੰਗ ਆ ਆਪਣੇ ਪਾ। ਤੇ ਦੇ। ਉਹ ਕਿਹਨੂੰ ਭੇਜਿਆ ਫੁੱਦੂ ਬੰਦੇ ਨੂੰ ਜਮੀ?
ਦੇ।
ਇਹਦੇ ਹਾਸੇ ਡਾਲਾ।
ਇੱਟ ਸੱਟਣੀ ਆ ਤੇਰੇ ਮੱਥੇ ਪਰ।
ਇੱਥੇ।
ਸਾਲਾ ਕੈਸਾ।
ਆਹ ਤੇ ਗੱਠੇ ਨਹੀਂ ਬੰਨ੍ਹ ਹੁੰਦੀ ਇੱਕ। ਭੇਜ ਦੇ ਯਾਰ ਛੇਤੀ। ਅਜੀਬ ਪ੍ਰਾਣੀ ਹੈ।
ਮੈਂ ਕਹਿੰਦਾ ਇਹਦੇ ਜੀ ਮੱਥੇ ਪਰ ਸਿੱਟੀ ਜਾਵਾਂ ਬਣਾ ਬਣਾ ਕੇ।
ਲੈ ਖਿੱਚ ਡਾਈਏ। ਲਓ ਵੀ ਪਤੰਗ ਉਡਾਉਣ ਕਿਸੇ ਦੇ ਕੋਠੇ ਪਾਏ ਆ। ਦੇਖੋ ਪਤੰਗਾਂ ਦੇ ਲੱਗੇ ਵੇ ਢੇਰ। ਆਹ 'ਚ ਵੀ ਪਤੰਗ ਆ, ਇਹਦੇ 'ਚ ਵੀ ਪਤੰਗ ਆ। ਆਹ ਡੋਰਾਂ ਪਈਆਂ। ਕੈਸੇ ਹੋ ਜੀ? ਤੇ ਉੜਨ ਲੱਗ ਗਿਆ ਪਤੰਗ। ਨਿਆਣੇ ਦੇਖੋ ਕਿੰਨੇ ਚੜੇ ਹੋਏ ਆ। ਆਪਣਾ ਘਰ ਉਹ ਆ ਗੁਰਦੁਆਰੇ ਕੋਲ, ਉਹ ਗੁਰਦੁਆਰਾ ਦਿਖਦਾ ਜਿੱਥੇ।
ਹੈਂ
ਆਪੇ ਇਹਦੇ ਨਾਲ ਡਾ ਲੈਂਦੇ
ਟੋਟਿਆਂ ਨਾਲ।
ਨਾ ਨਾ, ਉਹਦੇ ਵਿੱਚ ਤੋੜਤੀ ਮੈਂ।
ਅੱਛਾ, ਤੇ ਆਪਾਂ ਕਰਦੇ ਆਪਣੇ ਪਤੰਗਾਂ ਉਡਾਉਣ ਦੀ ਤਿਆਰੀ।
ਪੈਨਸਲ ਕਿੱਥੇ ਲਿਆ ਗਈ? ਆਹ ਦੇਖ
ਓਏ ਹੋਏ ਹੋਏ, ਲੁੱਟੇਂਗੇ।
ਏ ਤੈਨੂੰ ਕਹਿਣਾ ਉਰੀ ਹੈ ਯਾਰ। ਫੜ ਲੈ ਬੁੱਕੇ, ਫੜ ਲੈ।
ਆਉਂਗੀ ਮੰਗਲ ਕੇ ਨਹੀਂ?
ਨਹੀਂ ਉਰੇ
ਉਹ ਇੱਕੇ ਥਾਂ ਘੁੰਮੀ ਜਾਂਦੀ ਹੈ ਨਾ। ਗਿਰ ਗਿਆ ਪਿੱਛੇ, ਉਹ ਪਿੱਛੇ ਉਹ ਗਿਰ ਗਿਆ ਤਾਂ।
ਮਾੜੀ ਹਵਾ ਚੱਲ ਪਵੇ ਉੱਥੇ ਹੀ ਗਿਰ ਜਾਣਾ।
ਲੁੱਟ ਲਿਆ ਆਂਟੀ ਨੇ। ਏ ਹੇ ਹੇ,
ਹਾਂ, ਤੇਰਾ ਨਹੀਂ ਕਾਹਦੇ ਕੋਲ
ਲੁੱਟ ਲਿਆ। ਬਾ ਤੂੰ ਤਲਾਮਾ, ਤੂੰ ਮੈਨੂੰ ਤਲਾਮਾ ਪਾ ਪਾ ਕੇ ਦੇਈ ਜਾ ਬਸ।
ਆ ਲੈ ਚੱਕ,
ਆਹ ਚੱਕ ਲੈ ਰੋਲਰ ਜੇ।
ਚੱਕ ਲੈ ਜਿਹੜਾ ਮਰਜ਼ੀ ਲਾ ਲੈਣਾ, ਕੋਈ ਰੋਕ ਟੋਕ ਨਹੀਂ ਹੈਗੀ ਆਪ ਨੂੰ।
ਬਾਈ ਦੀ ਤਿਆਰੀ ਪਤੰਗ ਉਡਾਉਣ ਦੀ
ਤੋੜ ਚੱਕ
ਹੈ ਤਾਂ ਵਢਾਉਣਾ ਹੀ ਨੇ ਇਹ ਤੇ ਆਸਾਂ ਉਮੀਦਾਂ ਹੋਰ ਕੁਛ ਰੱਖ ਨਹੀਂ ਸਕਦੇ ਅਸੀਂ। ਲੌਰੀ ਪੇਚਾ ਪਾ ਲਿਆ। ਬੰਦੇ ਵੱਧ ਰਹੇ ਆ ਆਪਣੇ ਹੌਲੀ ਹੌਲੀ ਕਰਕੇ। ਉਹ ਪਤੰਗ ਆ ਗਿਆ ਬਾਈ, ਪਤੰਗ ਆ ਗਿਆ ਓਏ, ਆ ਗਈ ਡੋਰ।
ਆਈ ਦੋਏ
ਲੁੱਟਾਂਗੇ ਜੀ, ਲੁੱਟਾਂਗੇ।
ਨਾ ਨਾ, ਜੋੜੀ ਮੁਰੇ ਪਹਿਲੇ ਹੀ ਤੰਗ ਛੱਡ ਸੋਨਾ। ਤੁਹਾਨੂੰ ਚੱਲ, ਤੁਹਾਨੂੰ ਫੜ।
ਇੱਧਰ ਲਮਕਾ ਲਾ ਇੱਧਰ। ਉਹ ਡੋਰ ਉਧਰ ਲੰਘ ਗਈ, ਡੰਡਾ ਦੇ ਕੋਈ।
ਉਹ ਆ ਦੀ ਡੋਰ ਦੇਖ।
ਕਿੱਥੇ? ਹਾਂ, ਉਹੀ ਪਿੱਛੇ ਹੋ।
ਆ ਆ ਜਾ, ਫੜ ਫੜ ਫੜ। ਤੇਰੀ
ਫੜ ਫੜ ਫੜ, ਖਿੱਚ।
ਤੇਰੀ ਰਚੀਆ ਸਾਲਾ ਉਹ ਮੇਰਾ ਪਤੰਗ।
ਉਹ ਪੇਚਾ ਪੈ ਕੇ ਵੱਢ ਹੋ ਗਈ।
ਉਹ ਆਈ ਦੋ ਯਾਰ, ਇੱਕ ਲੱਡੀ
ਓਏ ਕਾ ਜਾ ਰਹੀ ਹੈ ਡੋਰ?
ਹੈ ਕਿਹਦਾ ਤਾਂ ਇਹ।
ਆਪਣੇ ਬੰਦਿਆਂ ਨੇ ਵੜਤਾ ਆਪਣਾ ਯਾਰ। ਮਸਾਂ ਇੱਕ ਪਤੰਗ ਲੁੱਟਿਆ। ਲੱਸੀ ਹੋ ਗਈ ਮੰਗਲ।
ਮੈਂ ਕਿਹਾ ਉਹਦੇ ਉੱਪਰ ਜਾਣਾ ਪੈਣਾ ਆਪਾਂ ਨੂੰ।
ਪਤੰਗ ਹੀ ਤਾਂ ਵੀ ਪਏ ਇੱਧਰ। ਪਤੰਗ ਆਪਣੇ ਭਾਈ ਬਥੇਰੇ ਪਏ ਆ।
ਤੂੰ ਵੀ ਕੱਟ ਗਿਆ ਇਹ।
ਮੈਂ ਸਾਰੇ ਪਾੜੇ ਪਤੰਗ।
ਉਲਝ ਗਈਆਂ ਨਾ ਸਾਰੀਆਂ, ਉਲਝ ਗਈਆਂ ਨਾ ਡੋਰਾ ਡੋਰਾ ਜੀ ਉਹਰੇ।
ਹਾਂ, ਡੋਰਾ ਦਾ ਬਣ ਗਿਆ ਮਹਾਜਾਲ ਹੈ। ਅੰਨੇ ਦਾ ਪਤੰਗ ਨਹੀਂ, ਜਿੰਨੀ ਟੇਪ ਲਾਤੀ ਰਹਿੰਦੇ। ਸੂਰਜ ਇੱਕ ਇੱਧਰਲੀ, ਹਵਾ ਵੀ ਇੱਧਰਲੀ ਆ, ਸੂਰਜ ਵੀ ਇੱਧਰਲਾ ਦਿਖਦਾ ਨਹੀਂ ਇਹ 'ਚ। ਅੱਖਾਂ 'ਚ ਬਹੁਤ ਪੈਂਦੀ ਰੋਸ਼ਨੀ। ਪਤੰਗ ਗਿਰ ਗਿਆ ਜੀ ਸਾਡਾ ਹਰਾ ਨੀਚੇ।
ਅੰਕਲ ਜੀ, ਅੰਕਲ ਜੀ, ਅੰਕਲ ਜੀ।
ਅੰਕਲ ਸੁਣਦਾ ਨਹੀਂ ਜਾਣਗੇ। ਅੰਨੇ ਪਤੰਗ ਪਏ ਆ।
ਵੱਡਿਆ ਹੋਇਆ ਕਿ ਨਹੀਂ ਇਹ?
ਵੱਡਿਆ ਹੋਇਆ ਹੋਰ ਕਿਆ। ਕਹੀਂ ਕਹੀਂ ਮੰਗਲ ਕਹੀਂ।
ਅੰਕਲ ਜੀ, ਉੱਧਰ ਦੇਖਦਾ ਉਹ।
ਅੰਨੇ ਪਤੰਗ ਪਏ ਆ ਤੇ ਉੱਤੇ ਡਾਲਾ ਹੈਂ, ਮਿੰਨਤ ਵਾਲੀ ਗੱਲ ਆ ਅੰਕਲ, ਮਿੰਨਤ ਵਾਲੀ ਗੱਲ ਆ ਗਿਆ। ਲਓ ਬਾਈ, ਬੰਦਾ ਭੇਜਤਾ ਆਪਾਂ ਨੇ ਨੀਚੇ।
ਉਹ ਇੱਧਰ ਪਿਆ ਬੁੱਗੇ, ਇੱਧਰ। ਇਹਦੇ ਨਾਲ ਬੰਨ੍ਹ ਲੈ। ਆਹ ਡੋਰ ਜਾ ਰਹੀ ਹੈ ਕਾਲੀ।
ਹੈਂ,
ਨੀਚੇ ਤੇ ਬੰਨ੍ਹ ਜਾਨੂੰ ਤਾਂ ਡਾਕ ਲੈਣਾ ਮੈਂ।
ਅੰਕਲ ਦਾ ਕੋਈ ਰਿਸਪੌਂਸ ਨਹੀਂ ਆਇਆ ਨਾ।
ਕੋਈ ਨਹੀਂ,
ਚੱਲ
ਆਪਣੀ ਰਿਸਪੌਂਸਿਬਿਲਟੀ ਬਣਦੀ ਆ।
ਲਓ ਬਾਈ, ਆਪਾਂ ਨੇ ਪਤੰਗ 'ਤੇ ਆਪਣਾ ਐਡਰੈਸ ਲਿਖਤਾ। ਜਿਹੜਾ ਬੰਦਾ ਹੀ ਮੇਰਾ ਪਤੰਗ ਲੁੱਟੇ, ਉਹ ਕਿਰਪਾ ਕਰਕੇ ਮੈਨੂੰ ਵਾਪਸ ਦੇ ਜਾਵੇ। ਮੇਰੇ ਘਰ ਦਾ ਪਤਾ ਕੋਤਵਾਲੀ ਗੁਰਦੁਆਰੇ ਦੇ ਕੋਲ ਖੜਾ ਮਿਲੂੰਗਾ ਬਾਈ ਮੈਂ। ਜਿਹੜਾ ਇਹ ਵੀਡੀਓ ਨੂੰ ਦੇਖ ਰਿਹਾ ਹੈ, ਆ ਪਤੰਗ ਦੇਖ ਲਓ, ਸਾਨੂੰ ਮੋੜ ਜਿਓ ਬਾਈ। ਲੈ ਫੜ ਫੜ ਛੇਤੀ ਲਮਕਾਈਏ।
ਉਹ ਦੇਖ
ਮਿਸਤਰੀ ਉਹਨਾਂ ਦਾ ਵਿਆਹ ਜੀ ਬਾਈ। ਬਸੰਤ ਪੰਚਮੀ ਮਨਾਉਂਦੇ ਮਨਾਉਂਦੇ ਵਿਆਹ ਦਾ ਵੀ ਸੈਲੀਬ੍ਰੇਸ਼ਨ ਕਰ ਲਈ ਆਪਾਂ ਨੇ, ਤੇ ਫੇਰ ਚੱਲੇ ਹੁਣ ਪਤੰਗ ਉਡਾਉਣ। ਇੱਕ ਬੰਦਾ ਹੋਰ ਜੁੜ ਗਿਆ।
ਤੁਹਾਨੂੰ ਦਿਖਾਉਂਦੇ ਆ ਪਤੰਗ ਕਿਵੇਂ ਉਡਾਈਦੇ ਆ।
ਹਾਂ ਜੀ, ਉੱਧਰ ਵੈਸੇ ਦਿਖਦੇ ਤਾਂ ਹੈ ਨਹੀਂ ਉੱਡਦੇ। ਉੱਥੇ ਹੀ ਚੱਲਦੇ ਆ ਪੁਰਾਣੇ ਟਿਕਾਣੇ ਪਰ ਆਪਣੇ, ਜਿੱਥੇ ਪਹਿਲਾਂ ਉਡਾ ਰਹੇ।
ਲਓ ਜੀ, ਸਾਡੇ ਬਲੌਗਰ ਸਾਹਿਬ ਲੱਗੇ ਨੇ ਪੇਚਾ ਲਾਉਣ।
ਉਹ ਪੈ ਗਈ ਵਿੱਚ ਪੈ ਗਈ।
ਮਾਰੀ ਖਿੱਚ, ਬਲੌਗਰ ਦਾ ਵੱਢ ਹੋ ਗਿਆ ਪਤੰਗ, ਹਲੇ ਨਹੀਂ ਵੱਢ ਹੁੰਦਾ ਹੈ। ਲਓ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਫਾਈਨਲ ਜਗ੍ਹਾ ਤੇ ਪਹੁੰਚ ਚੁੱਕੇ ਆਪਣੀ। ਐ ਕਿੱਥੇ ਵੱਢਣ ਦਿੰਦਾ ਇਹ।
ਚਿੱਟਾ ਜਿਹਾ ਖਿੱਚ ਲਾਉਣ ਨੂੰ ਫਿਰਦਾ।
ਕਰਤੀ ਗੇਮ, ਕਰਤੀ ਕਰਤੀ। ਓਏ ਰਿਹਾ ਪਤੰਗ ਉਹਦਾ ਬਲੌਗਰ ਦਾ, ਆਹੀ ਆ ਨਾ ਨੀਲਾ ਜਿਹਾ। ਆਹ ਦੇਖ ਲੈ, ਖਿੱਚ ਲੈ ਖਿੱਚ ਲੈ ਖਿੱਚ, ਆ ਖਿੱਚ ਆ, ਦਿਖਾ ਰਾ ਜਾ।
ਉੱਪਰ ਹੈਗੀ ਆ ਵੀਰੇ।
ਕਦੋਂ ਇੰਨੇ ਪਤੰਗ ਪਏ ਨੇ ਇੱਥੇ, ਪਤੰਗ ਇੰਨੇ ਬਾਵਜੂਦ ਹੋਣ ਦੇ ਬਾਅਦ ਵੀ ਇਹ ਲੋਕ ਚੇਪੀਆਂ ਲੈ ਕੇ ਉਡਾ ਰਹੇ ਨੇ। ਚੇਪੀਆਂ ਕਾਹਦੇ ਲੈ ਕੇ ਉਡਾ ਰਹੇ ਨੇ, ਦੱਸਣਾ ਤਾਂ ਚਾਹੂੰਗਾ, ਮਾੜਾ ਮੋਟਾ ਦੱਸੋ ਕੁਛ।
ਅਸੀਂ ਬੱਚੇ ਤਾਂ ਕਰ ਰਹੇ ਹਾਂ।
ਬੱਚਤ ਨਹੀਂ, ਸਾਡੇ ਤਲਾਮਾਂ ਨਹੀਂ ਪਾਉਣੇ ਆਉਂਦੀਆਂ। ਇੱਧਰ ਆ ਵੀ
ਚਾਰ ਵਾਰੀ ਲਾਈ ਪਾ ਕੇ ਨਹੀਂ
ਤਿੰਨ ਵਾਰੀ ਪਤੰਗ ਫੜਾ ਚੁੱਕੇ ਨੇ ਸਾਡੇ ਇਹ।
ਉਹ ਰਿਕਾਰਡ ਬਣ ਰਿਹਾ।
ਆ ਹਰ ਕੋਟ ਵੜ ਰਿਹਾ ਹੌਲੀ ਹੌਲੀ।
ਉਹ ਆ ਕਿੱਥੇ ਫਸੀ ਆ ਪਿਛਲੀ।
ਪਟਿਆ ਪਤੰਗ ਵਿੱਚ ਫਸਾ ਕੇ ਪਤੰਗ ਵਢਾਤਾ ਇਹਦਾ।
ਮੇਰਾ ਉਹਦੇ ਚ ਫਸਿਆ ਪਿਆ।
ਲੋਕ ਵੱਢਣ ਦਾ ਬਣਾਉਂਦੇ ਆ, ਅਸੀਂ ਵਢਾਉਣ ਦਾ ਬਣਾਉਂਦੇ ਆ।
ਆ
ਉਹ ਆ ਰਹੇ ਆ ਰਹੇ ਆ ਰਹੇ।
ਪਤੰਗ ਨੂੰ ਦੌਰੇ ਪੈ ਰਹੇ ਨੇ ਜੀ। ਕਾਮਯਾਬ ਹੋ ਗਿਆ ਸਾਡਾ ਬੋਬੀ ਵੀਰ ਪਤੰਗ ਉਡਾਉਣ 'ਚ। ਫਿਰ ਵੀ ਚਾਰ ਪੰਜ ਕੋਸ਼ਿਸ਼ ਦੇ ਬਾਵਜੂਦ ਪਤੰਗ ਉਡਾ ਲਿਆ ਨੇ। ਹੁਣ ਬੇਇੱਜ਼ਤੀ ਨਹੀਂ ਹੋਣੀ ਚਾਹੀਦੀ ਮੇਰਾ ਵੀਰ। ਉਹ ਕੋਠੇ ਦੇ ਅੱਗੇ ਵੀ ਨਹੀਂ ਜਾਣ ਦਿੱਤਾ ਪਤੰਗ, ਉਹ ਜਦੇ ਮਾਰਿਆ ਡਾਕੇ। ਹਲੇ ਉਰੀ ਜਾਣ ਦਿੱਤਾ ਪਤੰਗ, ਉਰੀ ਤੇ ਵੱਢ ਹੋ ਗਿਆ। ਜਾ ਯਾਰ, ਤਲਾਮਾ ਪਾਉਂਦਾ ਹੀ ਰਹੀ ਸਾਰਾ।
ਬੋਬੀ, ਕਿਆ ਹੋ ਗਿਆ? ਖੜਾ ਕਰਦੇ ਆ, ਲਾ ਪੇਚਾ ਪੁੱਚਾ।
ਪੇਚੀ ਪਏ ਹੋਏ ਆ, ਤਿੰਨ ਚਾਰ ਤਾਂ ਇਕੱਠੇ ਪਏ ਹੋਏ ਆ।
ਉਹ ਹੁਣ ਨਾ ਬਣਾਈ।
ਤਿੰਨ ਚਾਰ ਇਕੱਠੇ ਤਾਂ ਪੇਚੇ ਪਏ ਹੋਏ ਤੇ। ਪਤੰਗ ਆ ਗਿਆ।
ਲੱਖਾਂ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਇੱਕ ਹੋਰ ਕੋਸ਼ਿਸ਼ ਕੀਤੀ ਜਾ ਰਹੀ ਹੈ, ਦੇਖ ਸਕਦੇ ਹੋ। ਹੁਣ ਰੱਬ ਸੁੱਖ ਰੱਖੇ।
ਉਹਦਾ ਧੋਖਾ ਰਿਹਾ ਬਾਈ ਮੇਰੇ ਨਾਲ। ਹੁਣ ਇੱਕ ਤਾਂ ਵੱਢ ਕੇ ਆਉਣਾ ਬਾਈ ਪੱਕਾ, ਇੱਕ ਦਾ ਰਿਕਾਰਡ ਬਣਾ ਲਈਏ।
ਆ ਤੇ ਫੇਰ ਲੱਗਿਆ ਵਾ ਚੇਪੇ ਚੁੱਪੇ ਜਿਹੇ ਲਾਉਣੇ ਹੈ। ਉਹ ਉੱਧਰ ਇੰਨੇ ਪਤੰਗ ਪਿਆ, ਉਹ ਡਾਲਾ। ਉਹ ਦੀ ਵਾਰ ਲੱਗਿਆ ਚੇਪੇ ਜਿਹੇ ਲਾਉਣੇ। ਪਤਾ
ਇੱਥੇ ਵੀ ਲਾ।
ਦੇ ਨਾਲ, ਨਵੀਂ ਡੋਰ ਦੇ ਨਾਲ ਤੇ ਨਵੇਂ ਪਤੰਗ ਦੇ ਨਾਲ। ਉਮੀਦ ਕਰਦਾ ਹਾਂ, ਕਾਲੀ ਬਰੈਲੀ ਕਹਿੰਦੇ ਨੇ ਡੋਰ ਨੂੰ।
ਕਾਲੀ ਬਾਈ, ਕਾਲੀ ਡੋਰ ਲੈਂਦੀ,
ਉਮੀਦ ਕਰਦਾ ਹਾਂ ਹੁਣ ਕੁਛ ਨਾ ਕੁਛ।
ਪਤੰਗ ਨਹੀਂ ਉੱਡ ਰਿਹਾ।
ਹੁਣ ਪਤੰਗ ਨਹੀਂ ਉੱਡਦਾ ਹੈਗਾ।
ਮਨ ਲਾ ਟੁੱਟੂ ਇਹ।
ਪਤੰਗੇ ਕੋ ਦੇਖ ਸਕਦੇ ਹੋ ਤੁਸੀਂ, ਪੰਜ ਪਤੰਗ ਬਣਾਉਣ ਦੇ ਬਾਵਜੂਦ ਫੇਰ ਛੇਵਾਂ ਪਤੰਗ ਉਡਾ ਲਿਆ। ਹੋ ਗਿਆ ਫੇਰ।
ਛੱਡ ਦਿਆਂ ਸੀ ਵਢਾਉਣੇ ਦਾ,
ਤੁਸੀਂ ਬਸ ਆਪਣੇ ਕੋਠੇ ਪਰੇ ਉਡਾਉਣ ਜੋਗੇ ਪਤੰਗ, ਦੂਏ ਕੋਠੇ ਪਰੇ ਜਾ ਸਕਦੇ ਤੁਸੀਂ। ਉਹ ਵੀ ਬਸ ਖਿੱਚੋ ਖਿਚਾਈ ਕਰ।
ਡੋਰ ਕੱਚੀ ਦੀ।
ਡੋਰ ਨਹੀਂ ਖਿੱਚੀ, ਤੈਨੂੰ ਤਰੀਕਾ ਨਹੀਂ ਆ ਰਿਹਾ ਬੁੱਕੇ। ਆ ਦੇਖ, ਆ ਵੀ ਤਾਂ ਮੁੰਡਾ ਉਡਾ ਰਿਹਾ ਪਤੰਗ, ਤਿੰਨ ਪਤੰਗ ਵੜਤੇ ਜੱਦੇ ਨੇ। ਮਾਣ ਮਹਿਸੂਸ ਕਰ ਰਿਹਾ ਮੈਂ ਇਹਦੇ ਪਰ ਹੁਣ ਇਸ ਟਾਈਮ। ਹਜ਼ਾਰਾਂ ਹੀ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਇੱਕ ਨਵਾਂ ਪਤੰਗ ਲਿਆਂਦਾ ਸਾਡੇ ਵੀਰ ਨੇ। ਹੁਣ ਉਮੀਦ ਕਰਦਾ ਕੁਛ ਨਾ ਕੁਛ। ਕੋਸ਼ਿਸ਼ ਕਰਨੇ ਵਾਲੋਂ ਕੀ ਕਭੀ ਹਾਰ ਨਹੀਂ ਹੋਤੀ, ਠੀਕ ਹੈ।
ਹੁਣ ਬਾਈ ਟੋਟੇ ਨਾਲ ਉਡਾਉਣਾ ਆਪਾਂ ਨੇ, ਦੂਆ ਰੋਲਰ ਨਹੀਂ ਲੈਣਾ।
ਇੱਧਰ ਅੱਜ ਦੀ ਡੇਟ 'ਤੇ ਪਤੰਗ ਉੱਡ ਜੂਗਾ ਵੀਰ ਮੈਨੂੰ ਲੱਗਦਾ ਹੈ।
ਉਹਦਾ ਆਪਰੇਸ਼ਨ ਕਰਨਾ ਪੈਣਾ। ਟੇਪ ਲੱਭ ਲਾ ਬਸ,
ਟੇਪ ਆਪਣੇ ਕੋਲੇ ਪਈ ਆ, ਲੈ ਲੈ, ਟੇਪ ਵੀ ਖਰਾਬ ਆ।
ਟੇਪ ਹੈਗੀ ਆ। ਓਏ ਓਏ, ਟੇਪ ਹੈਗੀ।
ਮਾੜੀ ਮੋਟੀ ਸ਼ਰਮ ਕਰ ਲੈ, ਕੁਛ ਸ਼ਰਮ ਕਰ ਲੈ। ਦੇਖ ਨਿਆਣੇ ਪਤੰਗ ਵੱਢ ਰਹੇ ਆ। ਹਲੇ ਤੱਕ ਤਲਾਮਾਂ ਨਹੀਂ ਪਈਆਂ ਵੀਰ ਦੀਆਂ।
ਅੱਧੇ ਤੇ ਨਾ ਚੱਕੀ ਪਤੰਗਾਂ ਦੀ।
ਇਹਨਾਂ ਨੂੰ ਦੇਖ ਦੇਖ ਕੇ ਇਹਨਾਂ ਦੇ ਕਾਲਜੇ ਮੱਚ ਰਹੇ ਨੇ। ਅਗਲੇ ਠੰਡੇ ਕਰਕੇ ਬਿਠਾ ਦੇ,
ਵਿਹਲੇ ਹੋ ਕੇ ਆ ਗਏ।
ਵਿਹਲੇ ਕਰਕੇ ਬਿਠਾ ਦੇ। ਅਗਲੇ ਨੇ ਪਤੰਗ ਬਣਾ ਬਣਾ ਕੇ ਆ ਗਏ।
ਟੇਪ ਦੀ ਧੋ ਪਈ ਸਭ।
ਯਾਰਾਂ ਨੇ ਪਤੰਗ ਲਿਆ ਓਏ, ਚਵਾਰੇ ਇੱਕ ਵਾਰ ਗੋਰੀਏ।
ਚਾੜੇ ਦਾ ਕਾਹਨੂੰ ਬਣਾਏ ਪਤੰਗ ਯਾਰਾਂ ਨੇ?
ਓਏ, ਵਢਾਉਣ ਦੀ ਖੁਸ਼ੀ 'ਚ ਨੱਚਣਾ, ਵਢਾਉਣ ਦੀ ਖੁਸ਼ੀ 'ਚ।
ਯਾਰਾਂ ਨੇ ਪਤੰਗ ਬਣਾ ਲਿਆ।
ਓਏ ਬਾਈ ਨਹੀਂ ਹਟਦਾ, ਅੱਜ ਪਤੰਗ ਕਰ ਲਏ ਇਕੱਠੇ। ਜੱਟ ਦੀ ਗੁੱਡੀ ਆਸਮਾਨ 'ਚ ਢੇਰ ਕਰਿਆ ਹੋਇਆ ਇਕੱਠਾ ਲੁੱਟ ਲੁੱਟ ਕੇ। ਮੰਦਰ ਦੇ ਕੋਲ ਖੜੇ ਆ ਬਾਈ। ਜਗ੍ਹਾ ਬਥੇਰੀਆਂ ਬਦਲ ਲਈਆਂ ਅੱਜ, ਪਤੰਗ ਵੀ ਬਹੁਤ ਉਡਾ ਲਏ। ਸ਼ਾਮ ਹੋ ਗਈ ਆ। ਲਓ ਬਾਈ, ਬਸੰਤ ਪੰਚਮੀ ਮਨਾ ਹੋ ਗਈ, ਸ਼ਾਮ ਹੋ ਗਈ ਆ, ਚੱਲੇ ਘਰ ਨੂੰ। ਬਚੇ ਹੋਏ ਪਤੰਗ ਅਸੀਂ ਨਿਆਣੇ 'ਚ ਵੰਡ ਦੇਣੇ ਤੇ ਉਹ ਲੁੱਟਣ ਵਾਲੇ ਵੀ ਬਹੁਤ ਖੜੇ ਨੇ ਇੱਥੇ। ਤੇ ਚੱਲੀਏ ਘਰ ਨੂੰ ਹੁਣ। ਵੈਸੇ ਤਾਂ ਬਹੁਤ ਉੱਡ ਰਹੇ ਨੇ ਹਜੇ ਵੀ।